ਗਿਆਨ ਦੀ ਚਿਣਗ ਲਈ ਥਾਂ ਥਾਂ ਭਟਕਦਾ ਥੱਕਿਆ ਟੁੱਟਿਆ ਗੌਤਮ। ਗਿਆਨ ਦੀ ਚਿਣਗ ਲਈ ਥਾਂ ਥਾਂ ਭਟਕਦਾ ਥੱਕਿਆ ਟੁੱਟਿਆ ਗੌਤਮ ਆਖਰ ਬਿਰਖ ਦੇ ਤਣੇ ਦਾ ਆਸਰਾ ਲੈ ਕੇ ਬੈਠਦਾ ਜਦ, ਤਾਂ ਭਰ ਜਾਂਦਾ ਉਸ ਦਾ ਲੂੰ ਲੂੰ ਉਦੁੱਤੀ ਚਾਨਣ ਦੇ ਨਾਲ। ਸਾਰਾ ਸਰਬੰਸ ਕੁਰਬਾਨ ਕਰ ਦੇਣ ਮਗਰੋਂ ਯੁੱਧਾਂ ਸੰਗਰਾਮਾਂ ਦੀ ਭੰਨੀ ਰੂਹ ਨੂੰ, ਸਾਰਾ ਸਰਬੰਸ ਕੁਰਬਾਨ ਕਰ ਦੇਣ ਮਗਰੋਂ ਯੁੱਧਾਂ ਸੰਗਰਾਮਾਂ ਦੀ ਭੰਨੀ ਰੂਹ ਨੂੰ ਮਾਛੀਵਾੜੇ ਦੇ ਜੰਗਲ ਸਾਂਭਦੇ ਤੇ ਵਿਰਾਗ ਨਾਲ ਭਰ ਦਿੰਦੇ, ਮਾਨਵਤਾ ਦੇ ਵਿਰਾਗ ਨਾਲ। ਤੇ ਫਿਰ ਯਾਰ ਦਾ ਸੱਥਰ ਵੀ ਪਿਆਰਾ ਲੱਗਣ ਲੱਗਦਾ ਖੇੜਿਆਂ ਦੇ ਮਹਿਲਾਂ ਤੋਂ। ਘਰੋਂ ਮਿਲੇ ਪੈਸਿਆਂ ਨਾਲ ਭੁੱਖਿਆਂ ਨੂੰ ਰੱਜਵੀਂ ਰੋਟੀ ਦੇਣ ਵਾਲਾ ਨਿਆਣਾ ਤੇ ਸਿਆਣਾ ਨਿੱਕਾ ਨਾਨਕ। ਘਰੋਂ ਮਿਲੇ ਪੈਸਿਆਂ ਨਾਲ ਭੁੱਖਿਆਂ ਨੂੰ ਰੱਜਵੀਂ ਰੋਟੀ ਦੇਣ ਵਾਲਾ ਨਿਆਣਾ ਤੇ ਸਿਆਣਾ ਨਿੱਕਾ ਨਾਨਕ ਬਾਪ ਦੀ ਕੁੱਟ ਦੇ ਡਰੋਂ ਲੁਕ ਲੁਕ ਇਹਨਾਂ ਬਿਰਖਾਂ ਦੀ ਬੁੱਕਲ 'ਚ ਰੋਂਦਾ ਤਾਂ ਰੁੱਖ ਉਹਦੇ ਅੱਥਰੂ ਪੂੰਝਦੇ। ਮੱਝਾਂ ਚਾਰਨ ਆਏ ਨਿੱਕੜੇ ਜਦ ਰੁੱਖਾਂ ਦੇ ਟਾਹਣਿਆਂ ਤੇ ਖੜਮਸਤੀ ਕਰਦੇ ਕਰਦੇ ਥੱਕ ਟੁੱਟ ਕੇ ਡੁੱਬ ਜਾਂਦੇ ਗੂੜ੍ਹੀਆਂ ਬੇਫਿਕਰ ਨੀਂਦਾਂ 'ਚ। ਮੱਝਾਂ ਚਾਰਨ ਆਏ ਨਿੱਕੜੇ ਜਦ ਰੁੱਖਾਂ ਦੇ ਟਾਹਣਿਆਂ ਤੇ ਖੜਮਸਤੀ ਕਰਦੇ ਕਰਦੇ ਥੱਕ ਟੁੱਟ ਕੇ ਡੁੱਬ ਜਾਂਦੇ ਗੂੜ੍ਹੀਆਂ ਬੇਫਿਕਰ ਨੀਂਦਾਂ 'ਚ, ਤਾਂ ਉਹਨਾਂ ਦੇ ਸੁਪਨਿਆਂ 'ਚ ਰਵੀ ਚੰਦ ਦੀਪਕ ਬਣਦੇ। ਤਾਂ ਉਹਨਾਂ ਦੇ ਸੁਪਨਿਆਂ 'ਚ ਰਵੀ ਚੰਦ ਦੀਪਕ ਬਣਦੇ, ਤਾਰੇ ਕਾਇਨਾਤ ਦੀ ਆਰਤੀ ਦੇ ਮੋਤੀ ਹੋ ਜਾਂਦੇ, ਹਵਾਵਾਂ ਗੁਰੂ ਹੁੰਦੀਆਂ, ਪਾਣੀਆਂ ਨੂੰ ਬਾਬਲ ਦਾ ਰੁਤਬਾ ਮਿਲਦਾ। ਰਵੀ ਚੰਦ ਦੀਪਕ ਬਣਦੇ, ਤਾਰੇ ਕਾਇਨਾਤ ਦੀ ਆਰਤੀ ਦੇ ਮੋਤੀ ਹੋ ਜਾਂਦੇ, ਹਵਾਵਾਂ ਨੂੰ ਗੁਰੂਆਂ ਦਾ, ਹਵਾਵਾਂ ਗੁਰੂ ਹੁੰਦੀਆਂ, ਪਾਣੀਆਂ ਨੂੰ ਬਾਬਲ ਦਾ ਰੁਤਬਾ ਮਿਲਦਾ ਤੇ ਧਰਤੀ ਮਾਂ ਬਣਦੀ। ਹੁਣ ਕਦੇ ਸਕਰੀਨਾਂ ਉੱਤੇ ਬਰੂਦਾਂ ਦੀਆਂ ਖੇਡਾਂ ਖੇਡਦੇ, ਕਦੇ ਪਾਠਕਰਮਾਂ ਤੇ ਪਰਚਿਆਂ ਦੇ ਭਾਰ ਦੇ ਮਧੋਲੇ ਬਿਜਲੀ ਦੇ ਪੰਘੂੜਿਆਂ ਉੱਤੇ ਅੱਧ ਉਨੀਂਦਰੇ 'ਚ ਡੋਲਦੇ ਜਵਾਕ, ਤਾਂ ਉਹਨਾਂ ਦੀਆਂ ਅੱਖਾਂ ਮੂਹਰੇ ਦਸਤਾਵੇਜ਼ੀ ਗ੍ਰੇਡ ਤਾਂਡਵ ਕਰਦੇ। ਬਿਰਖਾਂ ਤੋਂ ਦੂਰ ਏਅਰ ਕੰਡੀਸ਼ਨ ਵੈਨਾਂ 'ਚ, ਬਿਰਖਾਂ ਤੋਂ ਦੂਰ ਏਅਰ ਕੰਡੀਸ਼ਨ ਵੈਨਾਂ 'ਚ ਉਹਨਾਂ ਤੋਂ ਸੱਚੇ ਸੌਦੇ ਨਾ ਹੁੰਦੇ ਤੇ ਉਹ ਆਪ ਸੌਦਿਆਂ ਵਰਗੇ ਹੋ ਜਾਂਦੇ, ਮੁਨਾਫੇ ਜਾਂ ਘਾਟੇ ਦੇ ਸੌਦੇ। ਸਾਨੂੰ ਬਿਰਖ ਸਿਰਫ ਨਹੀਂ ਚਾਹੀਦੇ, ਸਾਨੂੰ ਬਿਰਖ ਸਿਰਫ ਨਹੀਂ ਚਾਹੀਦੇ ਗੋਂਦ ਲਈ, ਰਬੜ ਲਈ, ਮੀਂਹ ਲਈ, ਬੂਹੇ ਤੇ ਬੰਨ੍ਹਣ ਜਾਂ ਅਰਥੀ ਦੇ ਬਾਲਣ ਲਈ। ਸਾਨੂੰ ਬਿਰਖ ਸਿਰਫ ਨਹੀਂ ਚਾਹੀਦੇ ਗੂੰਦ ਲਈ, ਰਬੜ ਲਈ, ਮੀਂਹ ਲਈ, ਬੂਹੇ ਤੇ ਬੰਨ੍ਹਣ ਜਾਂ ਅਰਥੀ ਦੇ ਬਾਲਣ ਲਈ, ਜਾਂ ਬਸ ਘਰਾਂ ਦੀਆਂ ਚੁਗਾਠਾਂ ਜਾਂ ਅਲਮਾਰੀਆਂ, ਮੇਜ਼ ਕੁਰਸੀਆਂ ਖਾਤਰ, ਜਾਂ ਫਿਰ ਵੱਧ ਤੋਂ ਵੱਧ ਸਰੀਰ ਦੇ ਸਾਹ ਲੈਣ ਨੂੰ। ਬਿਰਖ ਲੋੜੀਂਦੇ ਹਨ ਤਾਂ ਕਿ ਇੱਕ ਅਯਾਸ਼ ਰਾਜਾ ਮਹਾਤਮਾ ਬੁੱਧ ਚ ਪਲਟ ਸਕੇ, ਡੰਗਰ ਚਾਰਦੇ ਨਿਆਣੇ ਵੀ ਗੁਰੂ ਨਾਨਕ ਹੋ ਸਕਣ, ਤੇਗਾਂ ਦੀ ਧਾਰ ਤੇ ਨੱਚਦੇ ਲੋਕ ਵੀ ਹੀਰ ਦਾ ਹਿਜਰ ਸੁਣ ਸਕਣ ਤੇ ਮਨੁੱਖ ਮਸ਼ੀਨ ਹੋਣ ਤੋਂ ਬਚਿਆ ਰਹੇ। ਧੰਨਵਾਦ।